ਸਾਡੀ ਕੁੜੀ ਨਾਲ ਨਾ ਬਲਾਤਕਾਰ ਹੋਇਆ।
ਦਾ ਐਕਸੀਡੈਂਟ ਹੋਇਆ ਵਾ, ਐਕਸੀਡੈਂਟ ਨਾਲ ਕਾਫੀ ਉਹਦੀ ਹਾਲਤ ਖਰਾਬ ਆ।
ਤੇ ਤਿੰਨਾਂ ਮੁੰਡਿਆਂ ਨੇ ਗਲਤ ਕੀਤਾ ਉਹਦੇ ਨਾਲ, ਉਹਨਾਂ ਦੇ ਵਿੱਚ ਇੱਕ ਮੁੰਡਾ ਉਹਦੇ ਸਕੇ ਤਾਏ ਦਾ।
ਥਾਣੇ ਵਾਲੇ ਕਹੀ ਜਾ ਰਹੇ ਆ ਸਾਨੂੰ ਪ੍ਰੈਸ਼ਰ ਬੜਾ ਵਾ, ਅਜੇ ਆਪਾਂ ਕੁਛ ਨਹੀਂ ਕਰ ਸਕਦੇ।
ਤਾਏ ਦੇ ਮੁੰਡੇ ਦੇ ਉਸਦੇ ਸਾਥੀਆਂ ਨੇ ਕਰਤਾ ਆਪਣੀ ਹੀ ਕਜ਼ਨ ਭੈਣ ਦਾ ਦੁਸ਼ਕਰਮ। ਮਜੀਠਾ ਤੋਂ ਨਾਬਾਲਗ ਲੜਕੀ ਨਾਲ ਬਲਾਤਕਾਰ ਦੀ ਘਟਨਾ ਆਈ ਸਾਹਮਣੇ। ਦੱਸਦੀ ਹੈ ਕਿ ਮਾਮਲਾ ਅੰਮ੍ਰਿਤਸਰ ਦੇ ਮਜੀਠਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪਰਿਵਾਰ ਜੋ ਕਿ ਮਜੀਠਾ ਦੇ ਪਿੰਡ ਦੇ ਵਿੱਚ ਰਹਿੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦੇ ਹੀ ਤਾਏ ਦੇ ਲੜਕੀ ਉਸ ਨੂੰ ਪਹਿਲਾਂ ਘਰ ਬੁਲਾ ਲੈਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਜੂਸ ਦੇ ਵਿੱਚ ਕੁਝ ਮਿਲਾ ਦਿੰਦੀ ਹੈ, ਜਿਸ ਤੋਂ ਬਾਅਦ ਲੜਕੀ ਨੂੰ ਸੁੱਧ-ਬੁੱਧ ਨਹੀਂ ਰਹਿੰਦੀ ਅਤੇ ਉਸ ਦੇ ਹੀ ਸਕੇ ਤਾਏ ਦੇ ਲੜਕੇ ਤੇ ਉਸ ਦੇ ਦੋਸਤਾਂ ਨੇ ਮਿਲ ਕੇ ਉਸ ਦਾ ਬਲਾਤਕਾਰ ਕੀਤਾ ਤੇ ਉਸ ਤੋਂ ਬਾਅਦ ਲੜਕੀ ਨੂੰ ਉਸ ਦੇ ਹੀ ਪਰਿਵਾਰ ਕੋਲ ਛੱਡ ਆਉਂਦੇ ਨੇ ਤੇ ਕਹਿਣ ਲੱਗਦੇ ਨੇ ਕਿ ਤੁਹਾਡੀ ਲੜਕੀ ਬਿਮਾਰ ਹੈ, ਇਸ ਨੂੰ ਚੱਕਰ ਆ ਰਹੇ ਹਨ। ਕੁਝ ਦਿਨਾਂ ਬਾਅਦ ਇਸ ਨਾਬਾਲਗ ਲੜਕੀ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਸਭ ਦੱਸਿਆ ਕਿ ਉਸ ਦੇ ਨਾਲ ਦੁਸ਼ਕਰਮ ਹੋਇਆ ਹੈ, ਤਾਂ ਉਸ ਤੋਂ ਬਾਅਦ ਪਰਿਵਾਰ ਮੈਂਬਰ ਐਕਸ਼ਨ ਲੈਂਦੇ ਹੋਏ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਂਦੀ ਹੈ। ਲੇਕਿਨ ਦੱਸ ਦਈਏ ਕਿ ਘਟਨਾ ਨੂੰ ਘੱਟੋ ਘੱਟ 10 ਤੋਂ 15 ਦਿਨ ਹੋ ਚੁੱਕੇ ਨੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ। ਦੂਜੇ ਪਾਸੇ ਜਦ ਮਾਮੇ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਲੜਕੀ ਦੇ ਮਾਮੇ ਦਾ ਕਹਿਣਾ ਹੈ ਕਿ ਹਸਪਤਾਲ ਦੇ ਵਿੱਚ ਐਸਐਚਓ ਦੇ ਵੱਲੋਂ ਧੱਕਾ ਕੀਤਾ ਜਾਂਦਾ ਹੈ, ਜ਼ਬਰਦਸਤੀ ਉਹਨਾਂ ਤੋਂ ਸਿਗਨੇਚਰ ਕਰਵਾਏ ਜਾਂਦੇ ਨੇ ਤੇ ਕਿਹਾ ਜਾਂਦਾ ਹੈ ਕਿ ਅਜੇ ਤੁਹਾਡੀ ਲੜਕੀ ਜਿਹੜੀ ਹੈ ਉਹ ਬੋਲਣ ਜਾਂ ਕਿਸੇ ਵੀ ਤਰੀਕੇ ਨਾਲ ਉਸਦੀ ਸਥਿਤੀ ਠੀਕ ਨਹੀਂ ਹੈ, ਜਦੋਂ ਠੀਕ ਹੋਵੇਗੀ ਤਾਂ ਉਸਦੇ ਬਿਆਨ ਲਿੱਤੇ ਜਾਣਗੇ। ਪਰ ਦੂਜੇ ਪਾਸੇ ਜਦ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤੇ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਕੇਸ ਨੂੰ ਸਟੱਡੀ ਕਰ ਰਹੇ ਹਾਂ, ਲੜਕੀ ਦਾ ਮੈਡੀਕਲ ਅਤੇ ਹੋਰ ਜਿਹੜੀਆਂ ਵੀ ਟੈਕਨੀਕਲ ਚੀਜ਼ਾਂ ਨੇ ਉਹ ਕਰਵਾਵਾਂਗੇ, ਉਸ ਤੋਂ ਬਾਅਦ ਹੀ ਅਸੀਂ ਲੜਕੀ ਦੇ ਬਿਆਨਾਂ ਤੇ ਕੋਈ ਵੀ ਸਖਤ ਕਦਮ ਚੁੱਕਾਂਗੇ। ਫਿਲਹਾਲ ਉਹਨਾਂ ਨੇ ਕਿਹਾ ਕਿ ਅਸੀਂ ਇਸ ਕੇਸ ਦੀ ਚੰਗੀ ਤਰ੍ਹਾਂ ਸਟੱਡੀ ਕਰ ਰਹੇ ਹਾਂ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਛੇਤੀ ਤੋਂ ਛੇਤੀ ਇਨਸਾਫ ਮਿਲਣਾ ਚਾਹੀਦਾ ਹੈ, ਨਾ ਕਿ ਅਸੀਂ ਧੱਕਿਆਂ ਦੇ ਵਿੱਚ ਰਹੀਏ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਗੱਲ ਭਾਜੀ ਸਾਡੀ ਮੈਂ ਨਾ ਕੁੜੀ ਦਾ ਮਾਮਾ ਲੱਗਦਾ, ਸਾਡੀ ਕੁੜੀ ਨਾਲ ਨਾ ਬਲਾਤਕਾਰ ਹੋਇਆ।
ਹਾਂਜੀ।
ਹਾਂਜੀ।
ਕੁੜੀ ਕਿੰਨੇ ਸਾਲਾਂ ਦੀ ਸੀ, ਕਿੰਨਿਆਂ ਨੇ ਕੀਤਾ, ਕਦੋਂ ਪਤਾ ਲੱਗਾ ਤੁਹਾਨੂੰ?
15.5 ਸਾਲ ਦੀ ਕੁੜੀ ਹੈ ਸਰ।
ਹਾਂਜੀ।
ਤੇ ਤਿੰਨਾਂ ਮੁੰਡਿਆਂ ਨੇ ਗਲਤ ਕੀਤਾ ਉਹਦੇ ਨਾਲ, ਉਹਨਾਂ ਦੇ ਵਿੱਚ ਇੱਕ ਮੁੰਡਾ ਉਹਦੇ ਸਕੇ ਤਾਏ ਦਾ।
ਹਾਂਜੀ।
ਹਾਂਜੀ।
ਤੇ ਪ੍ਰਸ਼ਾਸਨ ਉਹਦੇ ਬਾਰੇ ਕੰਪਲੇਂਟ ਕਰਤੀ?
ਹਾਂਜੀ ਸਰ, ਕੀਤੀ ਤੇ ਪਰ ਉਹਨਾਂ ਕੋਈ ਸੁਣਵਾਈ ਨਹੀਂ ਕੀਤੀ। ਸਗੋਂ ਐਸਐਚਓ ਸਾਹਿਬ ਆਪ ਉੱਥੇ ਹਸਪੀਟਲ ਆ ਕੇ ਨਾ ਸਾਡੇ ਕੋਲ ਜ਼ਬਰਦਸਤੀ ਸਾਈਨ ਕਰਵਾ ਕੇ ਖੜ੍ਹੇ ਵੀ ਤੁਸੀਂ ਲਿਖੋ ਇੱਥੇ, ਇੱਥੇ ਸਾਈਨ ਕਰੋ। ਉਹਨਾਂ ਲਿਖਾਇਆ ਵੀ ਸਾਡੀ ਕੁੜੀ ਨਹੀਂ ਹਾਲੇ ਠੀਕ, ਬਿਆਨ ਦੇਣ ਦੀ ਹਾਲਤ 'ਚ ਨਹੀਂ ਆ, ਅਤੇ ਅਸੀਂ ਬਾਅਦ ਵਿੱਚ ਜਦੋਂ ਕੁੜੀ ਸਹੀ ਹੋਊਗੀ ਅਸੀਂ ਫਿਰ ਬਿਆਨ ਦੇਵਾਂਗੇ। ਜ਼ਬਰਦਸਤੀ ਸਾਈਨ ਕਰਵਾ ਕੇ ਖੜ੍ਹੇ ਸਾਡੇ ਕੋਲ।
ਕਿਹੜੀ ਕਿਹੜੀ ਹੈਗੀ ਤੁਹਾਡੀ?
ਮਜੀਠਾ ਥਾਣਾ।
ਠੀਕ ਕੀਤਾ ਗਿਆ ਜੀ ਪੁਲਿਸ ਵੱਲੋਂ?
ਬਹੁਤ ਜ਼ਿਆਦਾ ਧੱਕਾ ਭਾਜੀ।
ਇਹ ਕਿੰਨੀ ਤਰੀਕ ਦਾ ਵਾਕਿਆ ਹੈਗਾ ਜੀ? ਹੁਣ ਪ੍ਰਸ਼ਾਸਨ ਕੋਈ ਕੀ ਮੰਗ ਕਰਦੇ ਭਾਜੀ ਤੁਸੀਂ?
ਪ੍ਰਸ਼ਾਸਨ ਕੋਲ ਸਾਰੇ ਉਹ ਮੰਗ ਮੰਗਦੇ ਆ ਵੀ ਨਿਆਂ ਕੀਤਾ ਜਾਵੇ।
ਤੇ ਪ੍ਰਸ਼ਾਸਨ ਕੋਈ ਸੁਣਵਾਈ?
ਕੋਈ ਸੁਣਵਾਈ ਨਹੀਂ ਸਰ।
ਅਸੀਂ ਮਜੀਠੇ ਦੇ ਰਹਿਣ ਵਾਲੇ ਆ। ਸਾਡੀ ਦੋਹਤੀ ਆ, ਮੇਰੀ ਨਨਾਣ ਦੀ ਬੇਟੀ, ਉਹਦੇ ਨਾਲ ਬਹੁਤ ਗਲਤ ਹੋਇਆ ਵਾ, ਬਲਾਤਕਾਰ ਹੋਇਆ ਉਹਦੇ ਨਾਲ। ਉਹ ਨਾਗ ਖੁਰਦ ਦੀ ਰਹਿਣ ਵਾਲੀ ਆ ਮਜੀਠਾ।
ਕਿੰਨੀ ਕਿੰਨੀ ਉਮਰ ਹੈਗੀ ਜੀ?
15.5 ਸਾਲ।
ਕਿਹੜੀ?
ਇਹ ਨਾਗ ਕਲਾਂ ਹੋਇਆ ਵਾ।
ਕਿੰਨੇ ਜਾਣੇ ਸੀ?
ਕਿੰਨੇ ਜਣੇ?
ਤਿੰਨ ਜਾਣੇ ਸੀਗੇ।
ਕਿਵੇਂ ਹੋਇਆ ਪ੍ਰੋਗਰਾਮ ਸਾਰਾ, ਕਿੱਦਾਂ?
ਕਿੱਦਾਂ?
ਤੁਹਾਨੂੰ ਕਿੱਦਾਂ ਪਤਾ ਲੱਗਾ?
ਉਹਦੇ ਤਾਇਆ ਜੀ ਦੀ ਬੇਟੀ ਉਹਨੂੰ ਆਵਾਜ਼ ਮਾਰ ਕੇ ਲੈ ਗਈ ਆ ਘਰੋਂ। ਬਾਅਦ ਵਿੱਚ ਉਹਨੂੰ ਜੂਸ ਪਿਆਇਆ ਵਾ, ਜੂਸ ਦੇ ਵਿੱਚ ਉਹਨੂੰ ਕੁਛ ਦਿੱਤਾ ਵਾ। ਫਿਰ ਉਹਦੇ ਤਾਇਆ ਦੇ ਬੇਟੇ ਨੇ ਨਾਲ ਦੋ ਹੋਰ ਸੀਗੇ ਮੁੰਡੇ, ਉਹਨਾਂ ਨੇ ਇਹਦਾ ਰੇਪ ਕੀਤਾ ਆ। ਬਾਅਦ ਵਿੱਚ ਕੁੜੀ ਨੂੰ ਘਰੇ ਛੱਡ ਗਏ ਆ ਅਤੇ ਉਹਦੀ ਕੁੜੀ ਦੀ ਮਾਂ ਨੂੰ ਕਹਿੰਦੇ ਆ ਕਿ ਕੁੜੀ ਠੀਕ ਨਹੀਂ, ਉਹਨੂੰ ਚੱਕਰ ਆਉਣ ਡੇ, ਗਰਮੀ ਬੜੀ ਆ। ਅਤੇ ਕੁੜੀ ਦੀ ਮਾਂ ਨੇ ਮੰਨ ਲਿਆ ਕਿ ਹਾਂ ਗਰਮੀ, ਚਲੋ ਆ ਰਹੇ ਹੋਣਗੇ ਚੱਕਰ। ਕੁੜੀ ਦੀ ਮਾਂ ਨੇ ਪਹਿਲਾਂ ਗੌਰ ਨਹੀਂ ਕੀਤੀ, ਉਹਨੂੰ ਦਵਾਈ ਦਾਰੂ ਲੈ ਕੇ ਦਿੱਤਾ ਵਾ ਅਤੇ ਬਾਅਦ ਵਿੱਚ ਉਹ ਸਾਡੇ ਕੋਲ ਆ ਗਈ ਆ। ਅਤੇ
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਕੰਪਲੇਂਟ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਗੋਂ ਬੋਲਦੇ ਆ ਕਿ ਸਾਨੂੰ ਪ੍ਰੈਸ਼ਰ ਬੜਾ ਵਾ, ਸਾਨੂੰ ਸਿਫਾਰਸ਼ ਪਾ ਦਿੱਤੀ ਆ, ਅਸੀਂ ਤੁਹਾਡਾ ਹੱਲ ਨਹੀਂ ਕਰ ਸਕਦੇ ਕੁਛ ਵੀ, ਦਿਨ ਲੱਗਣਗੇ, ਥੋੜ੍ਹੇ ਦਿਨ ਲੱਗਣਗੇ।
ਕਿੰਨੇ ਕੁ
ਸਿਫਾਰਸ਼ ਕਿਹਨਾਂ ਦੀ ਪਈ ਆ? ਮੰਤਰੀਆਂ ਮੰਤਰੀਆਂ ਤੋਂ ਪਈ ਸਿਫਾਰਸ਼?
ਇਹ ਤਾਂ ਸਾਨੂੰ ਪਤਾ ਨਹੀਂ ਉਹਨਾਂ ਕਿਹਨਾਂ ਦੀ ਸਿਫਾਰਸ਼ ਪਾਈ ਹੈ।
ਕਿੰਨੇ ਕਿੰਨੇ ਸਾਲ ਦੇ ਮੁੰਡੇ ਸੀ ਜਿਨ੍ਹਾਂ ਨੇ ਬਲਾਤਕਾਰ ਕੀਤਾ ਲੜਕੀ ਦਾ?
ਮੈਨੂੰ ਇਹ ਸਾਲਾਂ ਦਾ ਨਹੀਂ ਪਤਾ, ਉਹਦਾ ਮਤਲਬ ਹੈ ਜਵਾਨ ਨੇ ਮੁੰਡੇ।
ਤੁਹਾਡੀ ਕੁੜੀ ਕਿੰਨੇ ਸਾਲਾਂ ਦੀ ਹੈ?
ਕੁੜੀ ਕਿੰਨੇ ਸਾਲਾਂ ਦੀ ਹੈਗੀ?
ਸਾਡੀ ਕੁੜੀ 15.5 ਸਾਲ ਦੀ ਹੈ।
ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਵਾ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਖੁੱਲ੍ਹੇਆਮ ਨਹੀਂ ਹੋਣੇ ਚਾਹੀਦੇ ਤਾਂ ਕਿ ਅਗਾਂਹ ਕਿਸੇ ਹੋਰ ਨਾਲ ਇਹ ਕੰਮ ਨਾ ਹੋਵੇ।
ਇੱਥੇ ਤੁਸੀਂ ਕਿੱਥੇ ਦਾਖਲ ਕਰਾਇਆ ਹੈਗਾ ਕੁੜੀ ਨੂੰ?
ਸ੍ਰੀ ਗੁਰੂ ਨਾਨਕ ਹੋਸਪਿਟਲ।
ਇੱਥੇ ਡਾਕਟਰਾਂ ਨੇ ਕੀ ਕਿਹਾ?
ਡਾਕਟਰ ਟਰੀਟਮੈਂਟ ਕਰਦੇ ਪਏ ਨੇ।
ਅੱਛਾ ਜੀ, ਤੇ ਇਹ ਮੈਡੀਕਲ ਰਿਪੋਰਟ ਆਈ ਆ?
ਹਾਂਜੀ। ਮੈਡੀਕਲ ਰਿਪੋਰਟ ਆ ਗਈ ਹੈ।
ਉਹਦੇ ਵਿੱਚ ਕੀ ਆਇਆ?
ਉਹਦੇ ਵਿੱਚ ਜੋ ਵੀ ਉਹਨਾਂ ਨੇ ਕੀਤਾ ਉਹ ਸਭ ਕੁਛ ਆ ਗਿਆ।
ਬਲਾਤਕਾਰ ਉਹਦੇ ਵਿੱਚ ਆਇਆ?
ਹਾਂਜੀ।
ਅੱਛਾ।
ਪਰ ਫਿਰ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਹੋਵੇ, ਸਾਡੀ ਧੀ ਨੂੰ ਇਨਸਾਫ ਮਿਲੇ।
ਨਹੀਂ, ਮੈਂਟਲੀ ਐਬਸੈਂਟ ਹੋ ਚੁੱਕੀ ਹੈ ਥੋੜੀ?
ਹਾਂਜੀ।
ਕਿੰਨੀ ਤਰੀਕ ਦਾ ਵਾਕਿਆ ਜੀ ਜਿਹੜਾ ਤੁਹਾਨੂੰ?
30 31 ਤਰੀਕ 'ਤੇ ਕੰਮ ਹੋਇਆ ਵਾ।
ਤੇ ਤੁਹਾਨੂੰ ਕਦੋਂ ਪਤਾ, ਲੜਕੀ ਨੇ ਦੱਸਿਆ ਜੀ?
ਸਾਨੂੰ 4 ਤਰੀਕ 'ਤੇ ਲੜਕੀ ਨੇ ਦੱਸਿਆ ਵਾ।
ਤੇ ਹਜੇ ਤੱਕ ਅੱਜ 10 11 ਤਰੀਕ, 12 ਤਰੀਕ, ਤੁਹਾਨੂੰ ਹਜੇ ਤੱਕ ਇਨਸਾਫ ਕੋਈ ਨਹੀਂ ਮਿਲਿਆ ਜੀ?
ਕੁਛ ਨਹੀਂ ਮਿਲਿਆ, ਨਾ ਉਹਨਾਂ ਨੂੰ ਫੜ ਰਹੇ ਆ, ਨਾ ਕੋਈ ਕੁਛ ਕਹਿ ਰਿਹਾ। ਉੱਪਰੋਂ ਥਾਣੇ ਵਾਲੇ ਕਹੀ ਜਾ ਰਹੇ ਆ ਸਾਨੂੰ ਪ੍ਰੈਸ਼ਰ ਬੜਾ ਵਾ, ਅਜੇ ਆਪਾਂ ਕੁਛ ਨਹੀਂ ਕਰ ਸਕਦੇ।
ਅੱਛਾ, ਵੀ ਕਹਿ ਰਹੇ ਆ ਵੀ ਸਾਨੂੰ ਪ੍ਰੈਸ਼ਰ ਬਹੁਤ ਆ?
ਹਾਂਜੀ।
ਕੀ ਉੱਤੋਂ ਸਿਫਾਰਸ਼ ਆਈ ਉਹਨਾਂ ਦੀ ਕੋਈ?
ਹਾਂਜੀ।
ਉਹ ਥਾਣੇ ਵਾਲੇ ਕਹਿ ਰਹੇ ਆ?
ਹਾਂਜੀ।
ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਕੱਲ ਅਸੀਂ ਫਿਰ ਲੜਕੀ ਦੀ ਸਟੇਟਮੈਂਟ ਲੈਣ ਜਾਣਾ ਵਾ ਤੇ ਤਫਤੀਸ਼ ਚੱਲ ਰਹੀ ਆ। ਜੋ ਅਸਲ ਹਾਲਾਤ ਆਉਣਗੇ ਸਾਹਮਣੇ, ਉਹਦੇ ਮੁਤਾਬਕ ਜਿਹੜੀ ਆ ਉਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿਹੜਾ ਪਿੰਡ ਕਿਹੜਾ ਜੀ?
ਨਾਗ ਕਲਾਂ ਦਾ ਵਾ।
ਤੇ ਕੀ ਪਰਿਵਾਰ ਕਿਸ ਤਰ੍ਹਾਂ ਦਾ, ਬੈਕਗ੍ਰਾਉਂਡ ਪਰਿਵਾਰ ਦੀ ਕਿਸ ਤਰ੍ਹਾਂ ਦੀ, ਮਾੜੀ ਹੈ?
ਮੈਂ ਬੈਕਗ੍ਰਾਉਂਡ ਬਾਰੇ ਕੁਝ ਕਲੀਅਰ ਨਹੀਂ ਕਰ ਸਕਦਾ ਕਿਉਂਕਿ ਮੈਂ ਤੇ ਹਸਪੀਟਲ 'ਚ ਹੀ ਗਿਆ ਸੀ ਲੜਕੀ ਕੋਲ। ਉਹਦਾ ਐਕਸੀਡੈਂਟ ਹੋਇਆ ਵਾ, ਐਕਸੀਡੈਂਟ ਨਾਲ ਕਾਫੀ ਉਹਦੀ ਹਾਲਤ ਖਰਾਬ ਆ ਤੇ ਅਜੇ ਉਹ ਡਾਕਟਰ ਨੇ ਅਨਫਿਟ ਦੱਸਿਆ ਸੀ ਉਹਨੂੰ ਤੇ ਕੱਲ ਨੂੰ ਅਸੀਂ ਉਹਨੂੰ ਦੁਬਾਰਾ ਡਾਕਟਰ ਸਾਹਿਬ ਤੋਂ ਓਪੀਨੀਅਨ ਲੈ ਲਈ ਹੈ। ਕੱਲ ਨੂੰ ਅਸੀਂ ਦੁਬਾਰਾ ਉਹਦੀ ਜਾਣਾ ਵਾ ਉਹਦੇ ਪੁੱਛਗਿੱਛ ਕਰਨ ਵਾਸਤੇ। ਇਨਵੈਸਟੀਗੇਸ਼ਨ ਚੱਲ ਰਹੀ ਹੈ ਬਸ। ਜਿਹੜੇ ਦੋਸ਼ੀ ਪਾਏ ਜਾਣਗੇ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਊਗੀ।